ਸਾਰੇ LED ਸਮਾਰਟ ਜਿਹੜੇ ਕਰਨੇ ਉਹਦੇ ਇੱਕ ਨੋਰਮਲ ਕਈ ਮਕੈਨਿਕਨ ਕਰ ਲੈਂਦੇ ਨੇ ਲਾਈਟਾਂ ਚੇਂਜ ਕਰਨੀਆਂ ਉਹ ਕਰ ਲੈਂਦੇ ਨੇ ਸਾਰਿਆਂ ਨਾਲ ਵੱਡਾ ਜਿਹੜਾ ਕੰਮ ਹੁੰਦਾ ਹੈ ਪੈਨਲ LED ਦੇ ਪੈਨਲ ਦਾ ਹੁੰਦਾ ਹੈ ਜਿਹੜਾ ਕਿ ਪੰਜਾਬ ਦੇ ਵਿੱਚ ਬਹੁਤ ਘੱਟ ਹੈ ਜਿੰਨਾ ਕਰਕੇ LED ਲੋਕਾਂ ਦੀ ਵੇਸਟ ਹੋ ਜਾਂਦੀਆਂ ਸੀ ਇਹ ਜਿਹੜੀ ਗੁੜੀਆਂ ਨਾ LED ਦੇ ਪੈਨਲ ਤੇ ਕੰਮ ਕਰ ਰਹੀ ਹੈ ਜਿਹਨੂੰ ਡਿਸਪਲੇ ਗਲਾਸ ਪੈਨਲ ਕਹਿੰਦੇ ਨੇ ਟੁੱਟਾ ਨਹੀਂ ਰਿਪੇਅਰ ਹੁੰਦਾ ਵੈਸੇ ਕੋਈ ਵੀ ਪ੍ਰੋਬਲਮ ਹੁੰਦੀ ਹੈ ਨਾ ਇਹ ਸਾਰਾ ਹੀ ਵਰਕਿੰਗ ਕਰ ਰਹੀ ਹੈ ਮੇਰਾ ਨਾਮ ਹੈਗਾ ਪਿੰਕੀ ਤੇ ਉਮਰ ਹੈ 14 ਸਾਲ ਆ ਤੇ LED ਦੀ ਰਿਪੇਅਰ ਕਰਦੀਆਂ ਕਾਫੀ ਦਿਨ ਹੋ ਗਿਆ ਤੇ ਸਿੱਖਦੀ ਪਈ ਸੀ ਜੱਜ ਕੀ ਇਹ ਲੈਡੀ ਦੀ ਫੇਰ ਕਰਨੀ ਆ ਤੇ ਕਾਫੀ ਦਿਨ ਹੋ ਗਏ ਕਿ ਕਾਂਦੀ ਵੇਸੇ ਫਿਰ ਹੋਲੀ-ਵਲੀ ਜਾਂਚ ਆਏਗੀ ਤੇ ਕਿੱਦਾਂ ਫੇਰ ਕਰਨੀ ਆ ਕਿੱਦਾਂ ਬੈਨਲ ਫੜਨਾ ਤੇ ਕੋਲੀ-ਵਲੀ ਜਾਂਚ ਹੁੰਦੀ ਰਹੀ ਤੇ ਫਿਰ ਇੱਦਾਂ ਮੈਂ ਹੋਲੀ-ਵਲੀ ਜਾਂਚ ਕਰਦੀ ਸਕੂਲੋਂ ਆਣ ਕੇ ਮੈਂ 3:30 ਵੇਂ ਆ ਜਾਂਦੀ ਸੀ ਤੇ 3:30 ਵੇਂ ਜਾਣ ਕੇ ਮੈਂ ਉਸੇ ਟਾਈਮੇ ਸ਼ੌਪ ਤੇ ਚਲ ਜਾਂਦੀ ਸੀ ਤੇ ਕਿਨੇ ਖਾਲਦੀ ਮਸ਼ਹੂਰ ਕੀਤਾ ਸੀ ਕੰਮ ਤੇ ਮੈਂ ਹੁੰਦੀ ਸੀ ਨੋ ਦਸਕ ਸਾਲ ਹੁੰਦੀ ਸੀ ਤੇ ਉਦੋਂ ਦੀ ਮੈਂ ਜਾਣਦਾ ਕਿਸੇ ਹੋਲੀ ਹੋਲੀ ਸੌਂਗਣਾ ਆਇਆ ਸੀ ਜਾਂ ਮਜਬੂਰੀ ਕਰਕੇ ਮਜਬੂਰੀ ਦੇ ਨਾਲ ਆਈ ਸੀ ਮਜਬੂਰੀ ਦੀ ਕਿ ਪਾਪਾ ਦੇ ਬਾਹਰ ਦਾ ਪ੍ਰਸ਼ਨ ਹੈ ਅਸੀਂ ਤੇ ਫਿਰ ਮਜਬੂਰੀ ਪੈ ਗਈ ਕਿ ਪੈਸੇ ਨਹੀਂ ਸੀ ਤੇ ਫਿਰ ਇਸ ਲਈ ਕੰਮ ਕਰਨਾ ਪਿਆ ਕਿ ਐਲਡੀਆਂ ਦੇ ਪੇਰ ਕਰਨੇ ਪਏ ਉਸ ਦੇ ਸਾਹਮਣੇ ਫਿਰ ਵੀਰਾ ਵੀ ਸੀ ਉਹ ਵੀ ਕੰਮ ਕਰਦੀ ਸੀ ਅਸੀਂ ਕਿ ਐਲਡੀ ਦੀ ਰਿਪੇਅਰ ਕਰਦੀ ਸੀ ਤੇ ਇਹ ਲਾਈਨ ਕਿਉਂ ਚੁਣੀ ਤੁਸੀਂ ਇਹ ਲਾਈਨ ਕਿ ਜਾਂਦੀ ਨਹੀਂ ਸੀ ਤੇ ਹੁਣ ਹੋਲੀ-ਹੋਲੀ ਜਾਣਦਾ ਪੀ ਵੀਰੇ ਦੇ ਨਾਲ ਕੀ ਉਹਨਾਂ ਨੇ ਮੈਨੂੰ ਕਹਿ ਸੀ ਕਿ ਚਲਾ ਤੂੰ ਮੈਂ ਦੁਕਾਨ ਤੇ ਲੱਗ ਜਾਵਾਂ ਕਿ ਜਸ ਸਿਖਾਵਾ ਕਿ ਤੈਨੂੰ ਕਿਦਾਂ ਕੰਮ ਕਰਦਾ ਕਿ ਤੇਰੀ ਵੀ ਸਪੋਰਟ ਹੋਵੇ ਕਿ ਕਈ ਤੈਨੂੰ ਬਾਰ ਬਾਰ ਉਰੂ ਮਾਰ ਕੇ ਕਹਿਣ ਕਿ ਅਲੈਡੀ ਦੇ ਪੈਰ ਕੱਦਦੀ ਆ ਉੱਚਲਾ ਚੰਗਲਾ ਦਾ ਜੋ ਲੋਕ ਆ ਕੇ ਉਸਤਾਦ ਜੀ ਕਹਿੰਦੇ ਨੇ ਕਿੰਕੀ ਉਸਤਾਦ ਹੀ ਕਹਿੰਦੇ ਲੋਕ ਆ ਗਏ ਤੋ ਵੀ ਕਿੰਨਾ ਕਿ ਮਨ ਚੰਗਲਾ ਤਾ ਵਧੀਆ ਲੱਗਦਾ ਕਿ ਜੇ ਕੋਈ ਆਣ ਕੇ ਕਹਿੰਦਾ ਕਿ ਸਤਾਜੇ ਕਿੰਦਾ ਲੀ ਦੀ ਬੰਨੀ ਆ ਕਿੰਦਾ ਰਿਪੇਅਰ ਹੋਣੀ ਆ ਹਾਂ ਨੂੰ ਦੱਸੋ ਕਿ ਜੀ ਪਹਿਲੀ ਐਲਈਡੀ ਜਿਹੜੀ ਸੀ ਜਦੋਂ ਰਿਪੇਅਰ ਕੀਤੀ ਸੀ 2 ਇੰਚ ਦੀ ਸੀ ਪਹਿਲੀ ਐਲਈਡੀ ਆ 23 ਇੰਚ ਦੀ ਜੀ ਉਹ ਰਿਪੇਅਰ ਕੀਤੀ ਸੀ ਉਹਦੀਆਂ ਲਾਈਨਾਂ ਹੁੰਦੀਆਂ ਸੀ ਤੇ ਉਹ ਵੀ ਰਿਪੇਅਰ ਕੀਤੀ ਸੀ ਤੇ 32 ਤੋਂ ਲੈ ਕੇ 43 44 ਜਿੰਨੀ ਵੀ ਐਲਈਡੀ ਆ ਉਹ ਵੀ ਰਿਪੇਅਰ ਕਰਨੀ ਇਹ ਮਸ਼ੀਨ ਆਪ ਚਲਾ ਲੈਂਦੇ ਸਾਰੇ ਹਾਂਜੀ ਮਸ਼ੀਨ ਆਪ ਹੀ ਚਲਾ ਲੇਗੀ ਜੀ ਇੱਕ ਕਿਹੜੀ ਕੀ ਨਾਲ ਆਉਂਦੀ ਮਸ਼ੀਨਾਂ ਆ ਅਲਿਖਲੇ ਰੀ ਪੇਸਾ ਦੇ ਇੱਕ ਲੇਜੰਡ ਮੇ ਇੱਕ ਲੇਜੰਡ ਮਸ਼ੀਨ ਹੈ ਤੇ ਇੱਕ ਬੋਂਡਿੰਗ ਮਸ਼ੀਨ ਹੈ ਐਲਈਡੀ ਬਣਾਉਂਦੇ ਜਾਂ ਹੋਰ ਵੀ ਕਿਹੋ ਜਿਹੀ ਚੀਜ਼ਾਂ ਰਿਪੇਅਰ ਕਰਦੇ ਆ ਐਲਈਡੀ ਬਣਾਉਂਦੇ ਆ ਤੇ ਫਿਰ ਜਿੱਦਾਂ ਲੈ ਬੈਕਲਾਈਟ ਖਰਾਬ ਹੋਵੇ ਬੰਦ ਹੋ ਗਈ ਹੋਵੇ ਬਿਲਕੁਲ ਹੀ ਬੰਦ ਹੋ ਗਈ ਹੋਵੇ ਵੀ ਰਿਪੇਅਰ ਕਰ ਦਿੰਦੇ ਤੁਸੀਂ ਤਾਂ ਜੀ ਪੰਜਾਬ ਦੇ ਵਿੱਚੋਂ ਆਉਂਦੇ ਹੋ ਤੁਹਾਡੇ ਰਿਪੇਅਰ ਵਾਸਤੇ ਜਾਂ ਬਾਹਰੋਂ ਵੀ ਆਉਂਦੇ ਹੋ ਪੰਜਾਬ ਤੋਂ ਵੀ ਆਉਂਦੇ ਨੇ ਬਾਹਰੋਂ ਵੀ ਆਉਂਦੇ ਨੇ ਹਿਮਾਚਲ ਚੰਡੀਗੜ੍ਹ ਲੁਧਿਆਣਾ ਇਸ ਤੋਂ ਗੇਪ ਕਾਫੀ ਹੁੰਦੇ ਨੇ ਹਾਂ ਕੀ ਆਪਿੰ ਨਹੀਂ ਲੌਣੇ ਜਬੋ ਤੇ ਬਾਕੀ ਕਾਦੇ ਖਰਚੇ ਪੂਰੇ ਹੋ ਜਾਣ ਕਿ ਕਾਦੇ ਖਰਚੇ ਪੂਰੇ ਹੋਣ ਫਿਰ ਸਾਰੇ ਜੇ ਵੀ ਤੇ ਇਹੀ ਹੈ ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਜੀ ਮੈਂ ਰਕੇਸ਼ ਕੁਮਾਰ ਆਰਕੇ ਟੀਵੀ ਸੈਂਟਰ ਕੁਕਣਾ ਵਾਲਾ ਪੈਟਰੋਲ ਪੰਪ ਦੇ ਸਾਹਮਣੇੋਂ ਤੇ ਸਾਡੇ ਕੋਲ ਆ ਛੋਟੀ ਜੀ ਗੁੜੀਆ ਜਿਹੜੀ 13 ਸਾਲ ਦੀ ਉਮਰ ਦੇ ਵਿੱਚ ਸਾਡੇ ਕੋਲ ਆਈ ਸੀ ਇਸ ਟਾਈਮ ਲਗਭਗ ਇਹਦੀ 14 14.5 ਸਾਲ ਦੀ ਉਮਰ ਹੋ ਗਈ ਆ ਠੀਕ ਹੈ ਜੀ ਤੇ ਇਹ ਗੁੜੀਆਂ ਨੇ ਬਹੁਤ ਮਿਹਨਤ ਕੀਤੀ ਆ ਇਹ 3:30 4 ਵਜੇ ਸਕੂਲ ਤੋਂ ਵਾਧਾ ਆਉਂਦੀ ਆ ਤੇ ਸਾਡੇ ਨਾਲ 8 9 10 ਜੇ ਰਾਤ ਦੇ 11 12 ਵਜਨ ਦੇ ਨਾਲ ਹੀ ਵਰਕ ਕਰ ਰਹੀ ਆ ਤੇ ਬਹੁਤ ਮਿਹਨਤ ਕਰ ਰਹੀ ਆ ਆਪਣੇ ਕੰਮ ਨੂੰ ਕੰਮ ਸਮਝਦੀ ਆ ਤੇ ਇਹ ਕੰਮ ਜੀ LED ਰਿਪੇਅਰਿੰਗ ਵਿੱਚ ਜੋ ਵੀ ਕੋਈ ਲੈਨਿੰਗ ਆਉਂਦੀ ਆ ਜੋ ਵੀ ਕੋਈ ਪ੍ਰੋਬਲਮ ਹੁੰਦੀ ਆ ਜੋ ਇਸ ਟਾਈਮ ਹਾਈ ਲੈਵਲ ਤੇ ਪੰਜਾਬ ਦੇ ਵਿੱਚ ਇੱਕੋ ਹੀ ਮੇਰੇ ਸਾਹਮਣੇ ਆਲੇ ਇਹ ਗੁੜੀ ਹੈਗੀ ਆ ਤੇ ਜਿਹੜੀ ਇਹ ਕੰਮ ਕਰ ਰਹੀ ਆ ਇਹਨੂੰ ਬੋਂਡਿੰਗ ਮਸ਼ੀਨ ਜਿਹੜੀ ਚਲਾਉਣੀ ਆ ਰਹੀ ਆ ਇੱਕ ਸਾਡੇ ਕੋਲ ਲੱਗੀ ਜਿਹੜੀ ਪੰਜਾਬ ਦੇ ਵਿੱਚ ਇੱਕੋ ਮਸ਼ੀਨ ਹੈਗੀ ਆ 레이ਜ਼ਰ ਮਸ਼ੀਨ ਜਿਹੜੀ ਤੁਹਾਨੂੰ ਤੁਸੀਂ ਸ਼ੋਰਟ ਲਈ ਹੋਏ ਨੇ ਉਹ 레이ਜ਼ਰ ਮਸ਼ੀਨ ਉਹਰੇ ਵਿੱਚ ਵੀ ਇਹ ਬਹੁਤ ਪਰਫੈਕਟ ਹੈਗੀ ਆ ਠੀਕ ਹੈ ਜੀ ਤੇ ਮੈਨੂੰ ਸਮਾਂ ਸਿੱਖਦਿਆਂ ਘਟ ਤੋਂ ਘਟ ਵੀ ਇਸ ਦੇ ਵਿੱਚ 17 ਤੋਂ 18 ਸਾਲ ਲੱਗੇ ਸੀ ਜੋ ਇਸ ਗੁੜੀਆਂ ਨੇ 2 ਸਾਲ ਦੇ ਵਿੱਚ ਆਪਣੀ ਨਾ ਪੂਰੀ ਟ੍ਰੇਨ ਹੋ ਗਈ ਆ ਸਾਡੇ ਕੋਲੋਂ 17-18 ਬੰਦਿਆਂ ਦਾ ਸਟਾਫ ਆ ਉਹ 17-18 ਬੰਦਿਆਂ ਲਈ ਇਹ ਉਸਤਾਦ ਆ ਇਸ ਟਾਈਮ ਸਾਰੇ ਬੰਦਿਆਂ ਨੂੰ ਗਾਈਡ ਕਰਦੀ ਏ ਜਦੋਂ ਹੁੰਦੀ ਆ ਫਿਰ ਜੋ ਕੋ ਜਨ ਨੂੰ ਨਹੀਂ ਪਤਾ ਲੱਗਦਾ ਸਾਰਿਆਂ ਨੂੰ ਪੁੱਛਦੀ ਵੀ ਆ ਤੇ ਜੋ ਇਹਨਾਂ ਵਿੱਚ ਨੋਲਜ ਇਹਨੂੰ ਲੱਭਦੀ ਆ ਰੋਜ਼ ਦੀ ਉਹ ਆਪਣੇਆਂ ਦੂਜਿਆਂ ਨਾਲ ਸ਼ੇਅਰ ਵੀ ਕਰਦੀ ਆ ਇਹ ਜੀ ਇਸ ਟਾਈਮ 8ਵੀਂ ਕਲਾਸ ਵਿੱਚ ਪੜ੍ਹ ਰਹੀ ਆ ਤੇ ਘਰ ਦੇ ਹਾਲਾਤ ਤੇ ਬਹੁਤ ਮਾੜੇ ਸੀ ਇਹਦੇ ਮੇਰੇ ਪਾਪਾ ਜੀ ਵੀ ਇਸ ਟਾਈਮ ਮਲ ਦਿਹਾੜੀ ਡੱਬੇ ਵਾਲੇ ਸੀ ਤੇ ਉਹਨਾਂ ਦਾ ਦੋ ਤਿੰਨ ਵਾਰੀ ਐਕਸੀਡੈਂਟ ਹੋਣ ਕਰਕੇ ਉਹਨਾਂ ਦੇ ਬਹੁਤ ਮੱਲਾ ਹਾਲਾਤ ਮਾੜੇ ਸੀ ਤੇ ਉਹਨਾਂ ਦੀ ਜਿਹੜੀ ਗੁੜਿਆ ਏ ਛੋਟੀ ਜੀ ਆ ਤੇ ਇੱਕ ਇਹਨਾਂ ਦਾ ਬੇਟਾ ਵਾ ਜਿਹੜਾ ਉਹ ਵੀ ਬਹੁਤ ਮਿਹਨਤ ਕਰ ਰਿਹਾ ਤੇ ਇੱਕ ਜਿਹੜੀ ਗੁੜਿਆ ਹੁਣ ਜਿਹਦੀ ਸਾਡੇ ਨਾਲ ਵਰਕ ਕਰਦੀ ਵੀ ਆ ਉਹ ਇਸ ਟਾਈਮ ਆਉਣ ਵਾਲੇ ਸਮੇਂ ਵਿੱਚ ਇਹ ਪੂਰੀ ਮਤਲਬ ਕਿ ਲੋਕੀ ਕਹਿੰਦੇ ਸੀ ਕਿ ਗੁੜੀਆਂ ਜੜੀਆਂ ਵਾ ਬਹੁਤ ਘੱਟ ਹੁੰਦੀਆਂ ਨੇ ਕਿ ਕੰਮਕਾਰ ਵਿੱਚ ਪਿੱਛੇ ਨੇ ਅੱਜ ਕੱਲ ਜੋ ਸੋਚਦੇ ਸੀ ਉਹ ਉਹਨਾਂ ਹੱਤਿਆ ਵੀ ਕਰਦੇ ਸੀ ਲੇਕਿਨ ਮੇਰੇ ਸਾਹਮਣੇ ਨਾਲ ਜੇ ਬੱਚੇ ਨੂੰ ਇੰਟਰਸਟਿੰਗ ਹੈਗਾ ਨਾ ਕੰਮ ਸਿੱਖਣ ਚ ਉਹਨੂੰ ਜ਼ਰੂਰ ਸਿਖਾਉਣਾ ਕਿਉਂਕਿ ਇਹ ਸਿਰਫ 14 ਸਾਲ ਦੇ ਵਿੱਚ ਇਸ ਟਾਈਮ ਮਨ ਜਿਹੜਾ 20 30 ਸਾਲਾਂ ਦੇ ਵਿੱਚ ਬੰਦਾ ਕੰਮ ਸਿੱਖਦਾ ਨਾ ਉਹ ਇਸ ਟਾਈਮ ਸਿੱਖ ਚੁੱਕੀ ਹੈ ਇਸ ਤਰ੍ਹਾਂ ਦੀ ਹਾਲੇ ਹੀ ਜਿਆ ਰਿਪੇਅਰ ਕਰਦੀ ਸਰ ਇਹ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ ਨਾ ਇਹ ਸਾਰਿਆਂ ਵਿੱਚ ਮਨ ਲਗੀ ਕੰਮ ਕਰ ਰਹੀ ਹੈ ਇਹ ਜਿਹੜਾ ਕੰਮ ਇੱਕ ਆਮ ਲੋਕੀ ਦੇ ਮਕੈਨਿਕ ਬਹੁਤ ਹੈਗੇ ਨੇ ਜਿਹੜੇ ਕੰਮ ਕਰਦੇ ਨੇ ਇਹ ਬਰੀਕੀ ਤੋਂ ਬਰੀਕੀ ਜਿਹੜਾ ਕੰਮ ਹੈ ਉਹਦੇ ਵਿੱਚ ਵਰਕਿੰਗ ਕਰ ਰਹੀ ਹੈ ਜਿਹੜੇ ਵਿੱਚ ਮੰਨ ਲਓ ਕਿ ਅੰਦਰ ਪਿਕਸਲ ਹੁੰਦੇ ਨੇ ਲੱਖਾਂ ਦੇ ਨਾਲ ਪਿਕਸਲ ਹੁੰਦੇ ਨੇ ਇਹ ਉਹਨਾਂ ਵਿੱਚ ਵਰਕਿੰਗ ਕਰ ਰਹੀ ਆ ਆਮ ਮਕੈਨਿਕਾਂ ਵਾਂਗੂ ਨਹੀਂ ਇਹ ਕੰਮ ਕਰ ਰਹੀ ਜਿਹੜੀ ਡੁੰਘਾਈ ਵਿੱਚ ਜਾਣ ਵਾਲਾ ਕੰਮ ਹੈ ਨਾ ਉਹਦੇ ਵਿੱਚ ਕਰ ਰਹੀ ਆ ਆਲਰੇਡੀ ਸਮਾਰਟ ਕਰਦੀ ਏ ਸਾਰੇ LED ਸਮਾਰਟ ਜਿਹੜੇ ਕਰਨੇ ਉਹਦੇ ਇੱਕ ਨੋਰਮਲ ਕਈ ਮਕੈਨਿਕ ਕਰ ਲੈਂਦੇ ਨੇ ਲਾਈਟਾਂ ਚੇਂਜ ਕਰਨੇ ਉਹ ਕਰ ਲੈਂਦੇ ਨੇ ਸਾਰੇ ਨਾਲੋਂ ਵੱਡਾ ਜਿਹੜਾ ਕੰਮ ਹੁੰਦਾ ਇਹ ਪੈਨਲ LED ਦੇ ਪੈਨਲ ਦਾ ਹੁੰਦਾ ਹੈ ਜਿਹੜਾ ਕਿ ਪੰਜਾਬ ਦੇ ਵਿੱਚ ਬਹੁਤ ਘੱਟ ਆ ਜਿੰਨਾ ਕਰਕੇ LED ਆਂ ਲੋਕਾਂ ਦੀਆਂ ਵੇਸਟ ਹੋ ਜਾਂਦੀਆਂ ਸੀ ਇਹ ਜਿਹੜੀ ਗੁੜੀਆਂ ਨਾ LED ਦੇ ਪੈਨਲ ਤੇ ਕੰਮ ਕਰ ਰਹੀ ਏ ਜਿਹਨੂੰ ਡਿਸਪਲੇ ਗਲਾਸ ਪੈਨਲ ਕਹਿ ਲੈਂਦੇ ਨੇ ਕੁਟਾਰ ਨਹੀਂ ਪੇਰੁੰਦਾ ਵੈਸੇ ਕੋਈ ਵੀ ਪ੍ਰੋਬਲਮ ਹੁੰਦੀ ਹੈ ਨਾ ਇਹ ਸਾਰਾ ਹੀ ਵਰਕਿੰਗ ਕਰ ਰਹੀ ਹੈ ਵੱਟੀ ਤੋਂ ਵੱਟੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬੱਸ ਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗੜ ਦੁਸ਼ਮਣ ਤੋਂ ਸਰਕਾਰਾਂ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲੋਟਰੀ ਸੱਟਾ ਨੰਬਰ ਜਾਦੂ ਟੁਣਾ ਕੀਤਾ ਕਰਾਇਆ ਰੂਸੇ ਨੂੰ ਬਣਾਉਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਉਹਨੇ ਕਾਲ ਕਰੋ ਮੀਆਂ ਸਮਰਜੀ 73409 36488 73409 36488